ਵਿਧਾਨ ਸਭਾ ਦਾ ਇੱਕ ਸੈਸ਼ਨ ਹੋਇਆ ਜਿਹਦੇ 'ਚ ਆਮ ਬੱਚੇ, ਸਕੂਲੀ ਬੱਚਿਆਂ ਨੇ ਵੀ ਆ ਕੇ ਉਸੇ ਤਰ੍ਹਾਂ ਅੱਜ ਹੋਇਆ, ਕਿਸੇ ਟੌਪਿਕ ਨੂੰ ਲੈ ਕੇ ਘੱਟ ਗੱਲ ਹੋਈ ਆ, ਉਹਦੇ 'ਚ ਬਹਿਸ ਵਿਖਾਈ ਵੀ ਗਈ ਆ ਵੀ ਬਾਜਵਾ ਸਾਹਿਬ ਬਹਿ ਜਾਓ, ਬਾਜਵਾ ਸਾਹਿਬ ਬਹਿ ਜਾਓ।
ਅੱਜ ਹੋਇਆ, ਤੁਸੀਂ ਦੇਖਿਆ ਉਹ
ਇਹ ਅੱਖਾਂ 'ਚ ਅੱਖਾਂ ਪਾ ਕੇ ਮੇਰੇ ਨਾਲ ਗੱਲ ਕਰਨ। ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ।
ਕੀ ਸਮਝਿਆ ਕਿ ਬੱਚਿਆਂ ਨੇ ਕੀ ਸਿੱਖਿਆ, ਬੱਚਿਆਂ ਨੇ ਕੀਤਾ ਕੀ?
ਜਿਹੜੇ ਹਿਸਾਬ ਨਾਲ ਕਿਸੇ ਟੌਪਿਕ ਤੇ ਗੱਲ ਹੁੰਦੀ ਤਾਂ ਉਹ ਟੌਪਿਕ ਤੇ ਹੀ ਗੱਲ ਕਰਦੇ ਬੱਚੇ।
ਹਾਂ,
ਉੱਥੇ ਬੱਚਿਆਂ ਨੇ ਰੌਲਾ ਹੀ ਵੇਖਿਆ ਤੇ ਉਹ ਰੌਲਾ ਹੀ ਪਾਇਆ।
ਇਹ ਇੱਕ ਮਿੰਟ ਬਾਅਦ ਭੱਜਣ, ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਕੇ ਇੱਧਰ ਆ ਜਾਂਦੇ, ਕਦੇ ਇੱਧਰ ਨਾਲੇ ਘਰ ਦਾ ਨਾਲੇ ਇਹ।
ਸਾਡੀ ਵਿਧਾਨ ਸਭਾ ਜਾਂ ਸਾਡੀ ਵਿਧਾਨ ਸਭਾ ਦੇ ਵਿੱਚ ਬੈਠੇ ਲੀਡਰਾਂ ਨੇ ਬੱਚਿਆਂ ਨੂੰ ਸਿਖਾਇਆ ਕੀ? ਮੈਨੂੰ ਲੱਗਦਾ ਬੱਚੇ ਉਹਦੀ ਆ ਕੇ ਪੋਲ ਖੋਲ ਗਏ।
ਹੂੰ,
ਬੱਚੇ ਜਸਪ੍ਰੀਤ ਉੱਥੇ ਸਿਰਫ ਨਕਲ ਕਰਕੇ ਗਏ ਨੇ ਵੀ ਇੱਧਰੋਂ ਮੁੱਖ ਮੰਤਰੀ ਦੇ ਕਿਰਦਾਰ 'ਚ ਜਿਹੜਾ ਮੁੰਡਾ ਖੜਾ ਆ ਉਹ ਬੋਲ ਰਿਹਾ, ਇੱਧਰੋਂ ਬਾਜਵਾ ਸਾਹਿਬ ਦੇ ਕਿਰਦਾਰ 'ਚ ਜਿਹੜਾ ਖੜਾ ਉਹ ਬੋਲ ਰਿਹਾ, ਦੋਨੋਂ ਬਹਿਸ ਹੋ ਗਈ, ਉਹ ਤੂੰ ਐ ਤੂੰ ਐ।
ਬਿਲਕੁਲ ਸਹੀ ਗੱਲ। ਹੂੰ
ਬੱਚਿਆਂ ਨੇ ਸਿੱਖਿਆ ਹੀ ਤੁਹਾਨੂੰ ਇਹ ਹੈ, ਤੁਸੀਂ ਵਿਧਾਨ ਸਭਾ ਦੇ ਵਿੱਚ ਕੀਤਾ ਹੀ ਇਹ ਹੈ ਕਿ ਇੱਕ ਬੰਦਾ ਖੜਾ ਹੋ ਗਿਆ, ਤੁਸੀਂ ਉਹਦੀ ਪੈਂਟ ਲਾਹੁਣ ਤੱਕ ਜਾਂਦੇ ਹੋ, ਦੂਸਰਾ ਕਹਿੰਦਾ ਕਿ ਮੈਂ ਮੈਂ ਵੀ ਸ਼ਬਦਾਂ ਦੇ ਨਾਲ ਇਹਨੂੰ ਉੱਥੇ ਨੰਗਾ ਕਰਦਾ, ਇਹਦੀ ਬੇਇੱਜ਼ਤੀ ਕਰਦਾ।
ਜੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਇਹੀ ਚੀਜ਼ਾਂ ਹੁੰਦੀਆਂ ਨੇ। ਉਹੀ ਬੱਚੇ ਸਿੱਖੇ, ਉਹੀ ਬੱਚਿਆਂ ਨੇ ਤੁਹਾਡਾ ਇੱਕ ਸਾਰੀ ਜਿਹੜੀ ਫਿਲਮ ਸੀ ਵਿਧਾਨ ਸਭਾ ਦੀ ਉੱਥੇ ਪੇਸ਼ ਕਰ।
ਹੂੰ, ਬਿਲਕੁਲ।
ਸਾਰੇ ਆਪੋ ਆਪਣੀ ਚੇਅਰਸ ਤੇ ਬਹਿਣ। ਭੱਜਣਗੇ ਜੀ ਹੁਣ।
ਅੱਜ ਹਰਜੋਤ ਸਿੰਘ ਬੈਂਸ ਉਹਨਾਂ ਦਾ ਬਿਆਨ ਸੀਗਾ, ਉਹਨਾਂ ਨੇ ਕਿਹਾ ਵੀ ਵਿਧਾਨ ਸਭਾ ਦਾ ਸੈਟਅਪ ਇਸੇ ਤਰ੍ਹਾਂ ਹੀ ਲੱਗਿਆ ਰਹੂਗਾ।
ਵਿਧਾਨ ਸਭਾ ਵੀ ਲੱਗ ਗਈ, ਤੁਹਾਡੀ ਬਾਲ ਵਿਧਾਨ ਸਭਾ ਵੀ ਲੱਗ ਗਈ।
ਹੂੰ,
ਹੁਣ ਤੁਸੀਂ ਕਹਿ ਰਹੇ ਹੋ ਕਿ ਉਨੱਤੀ ਤਰੀਕ ਤੱਕ ਇਹ ਐਦਾਂ ਹੀ ਰਹੂਗਾ ਟੈਂਟ ਵਿਧਾਨ ਸਭਾ ਵਾਲਾ, ਤੇ ਲੋਕ ਆ ਕੇ ਦੇਖਣਗੇ ਯਾਰ ਉਹ ਕਿੱਡਾ ਕਿ ਤੁਸੀਂ ਕੀ ਬਣਾਤਾ ਉਹ।
ਲੋਕ ਆ ਕੇ ਵੇਖਣਗੇ। ਹੂੰ
ਲੋਕ ਅਸਲੀ ਵਿਧਾਨ ਸਭਾ ਦੇਖਣਗੇ ਕਿ ਨਕਲੀ ਦੇਖਣਗੇ? ਜਿਹੜਾ ਟੈਂਟ ਸਿਟੀ ਬਣਾਇਆ ਲੋਕਾਂ ਦੇ ਰਹਿਣ ਦੇ ਲਈ, ਘੱਟੋ ਘੱਟ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਤੱਕ ਲੋਕਾਂ ਦੇ ਰਹਿਣ ਦੇ ਲਈ ਉਹ ਟੈਂਟ ਹਾਊਸ ਇੰਨਾ ਵੱਡਾ ਬਣਾਇਆ ਗਿਆ।
ਹੂੰ ਹੂੰ,
ਉਹਦੇ ਵੀ ਕਰੋੜਾਂ ਰੁਪਏ ਚਾਰਜਸ ਨੇ।
ਬਿਲਕੁਲ।
ਉਹ ਵੀ ਬਿਆਨ ਆ ਗਏ, ਕਹਿੰਦੇ ਜੀ ਇਹ ਵੀ ਉਨੱਤੀ ਤਰੀਕ ਤੱਕ ਅਸੀਂ ਇੱਦਾਂ ਹੀ ਰੱਖਾਂਗੇ।
ਉਨੱਤੀ ਤੇ। ਹੂੰ
ਉਹ ਯਾਰ ਹੈ ਉੱਥੇ ਚਾਰ ਹਜ਼ਾਰ ਬੰਦਾ ਨਹੀਂ ਲੱਭ ਰਿਹਾ ਇਸ ਵੇਲੇ ਟੈਂਟ ਹਾਊਸ 'ਚ, ਤੇ ਤੁਸੀਂ ਉਨੱਤੀ ਤਰੀਕ ਤੱਕ ਉਹਨੂੰ ਲਾ ਕੇ ਰੱਖੋਗੇ।
ਹੂੰ, ਬਿਲਕੁਲ।
ਉਹਦੇ 'ਚ ਇਹ ਹੈ ਕਿ ਜਿਹੜੇ ਵਿਧਾਨ ਸਭਾ ਦੇ ਵਿੱਚ ਉਹ ਏਸੀ ਲੱਗੇ ਨੇ, ਅੱਠ ਦਸ ਲੱਖ ਤਾਂ ਰੋਜ਼ ਦਾ ਉਹਨਾਂ ਦਾ ਹੀ ਪੈ ਰਿਹਾ, ਫਿਰ ਉਹ ਜਿਹੜਾ ਸੈਟਅਪ ਹੈ ਰੋਜ਼ ਦਾ ਉਹਨਾਂ ਦਾ ਪੈ ਰਿਹਾ।
ਹੂੰ, ਬਿਲਕੁਲ ਬਿਲਕੁਲ
ਸੋ ਇੱਕ ਰਕਮ ਜੀ ਆ ਰਹੀ ਸੀ ਕਿ ਜੀ ਲਮਸਮ ਜਾਂ ਸ਼ਾਇਦ ਇਹਦਾ ਬਾਈ ਕਰੋੜ ਰੁਪਏ ਦਾ ਖਰਚਾ ਆਇਆ। ਸਰਕਾਰ ਤੇ ਸਵਾਲ ਉੱਠਦੇ ਨੇ ਕਿ ਕੀ ਬਈ ਪੰਜਾਬ ਦੇ ਵਿੱਚ ਟੈਂਟ ਵਾਲੇ ਨਹੀਂ ਹੈਗੇ? ਫੇਰ ਇਹੀ ਜਿਹੜੇ ਟੈਂਟ ਹਾਊਸ ਹੈ, ਜਿਹੜਾ ਵਿਧਾਨ ਸਭਾ ਵਾਲਾ ਸਾਰੀ ਸੈਟਿੰਗ ਹੈ, ਇਹ ਫੇਰ ਦਿੱਲੀ ਦੇ ਜਿਹੜੇ ਠੇਕੇਦਾਰ ਨੇ ਜਾਂ ਯੂਪੀ ਦੇ ਜਿਹੜੀਆਂ ਕੰਪਨੀਆਂ ਨੇ, ਫੇਰ ਉਹਨਾਂ ਦੇ ਵੱਲੋਂ ਲਾਇਆ ਗਿਆ।
ਬਿਲਕੁਲ। ਹੂੰ ਹੂੰ
ਫੇਰ ਤਾਂ ਇਹੀ ਹੈ ਵੀ ਤੁਸੀਂ ਲਟਾ ਰਹੇ ਹੋ ਯਾਰ, ਵੀ ਕੋਈ ਨਹੀਂ, ਹੁਣ ਤੁਸੀਂ ਲਾ ਤਾਂ ਲਿਆ ਨਾ, ਚਾਰ ਦਿਨ ਹੋਰ ਰੱਖੋ, ਉਨੱਤੀ ਤੱਕ ਰੱਖੋ, ਕੋਈ ਗੱਲ ਨਹੀਂ, ਸਾਡੇ ਕੋਲ ਪੈਸੇ ਵਾਧੂ ਨੇ। ਜਿਵੇਂ ਮਾਨ ਸਾਹਿਬ ਕਹਿੰਦੇ ਨੇ ਕਿ ਸਾਡਾ ਖਜ਼ਾਨਾ ਤਾਂ ਭਰਿਆ ਹੋਇਆ, ਉਹ ਸ਼ਾਇਦ ਡੁੱਲੀ ਜਾਂਦਾ ਖਜ਼ਾਨਾ, ਲੱਗਦਾ ਨਹੀਂ ਵੀ ਕਿੱਥੇ ਕਿੱਥੇ ਦਈਏ, ਫਿਰ ਉਹ ਟੈਂਟ ਵਾਲਿਆਂ ਨੂੰ ਅਸੀਂ ਦੇ ਚੁਕਾਈ ਜਾਂਦੇ ਹਾਂ।
ਹੂੰ, ਬਿਲਕੁਲ।
ਰਾਓ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜਸਪ੍ਰੀਤ।
ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਗਈ ਆ, ਉਹਦੇ 'ਚ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਹੋਰਡਿੰਗਸ ਦੇਖਣ ਨੂੰ ਮਿਲਦੀਆਂ ਨੇ, ਬਹੁਤ ਵੱਡਾ ਜਿਹੜਾ ਪ੍ਰੋਗਰਾਮ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੱਖਿਆ। ਪਰ ਇਹਦੇ ਤੋਂ ਪੰਜਾਬ ਸਰਕਾਰ ਵਾਲੇ ਪੱਖ ਤੋਂ ਵੇਖੀਏ ਤਾਂ ਉਹਨਾਂ ਨੇ ਆਪਦੇ ਵੱਲੋਂ ਬਹੁਤ ਵੱਡਾ ਕਾਰ ਕਾਰਜ ਕੀਤਾ।
ਹਾਂ
ਉਹਨਾਂ ਨੇ ਉੱਥੇ ਵਿਧਾਨ ਸਭਾ ਦਾ ਸੈਟਅਪ ਲਾਇਆ, ਆਪਦੇ ਵੱਲੋਂ ਐਗਜ਼ੀਬਿਸ਼ਨ ਲਗਵਾਈਆਂ ਗਈਆਂ ਨੇ, ਉਨੱਤੀ ਤਰੀਕ ਤੱਕ ਦਾ ਉਹ ਸਾਰਾ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪ੍ਰੋਗਰਾਮ। ਇਹਦੇ 'ਚ ਵੀ ਲੋਕਾਂ ਨੂੰ ਕਮੀਆਂ ਲੱਗੀਆਂ ਨੇ। ਰਾਓ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ ਦੇਖੋ, ਠੀਕ ਹੈ ਜਸਪ੍ਰੀਤ ਤੁਹਾਡੀ ਗੱਲ ਕਿ ਸਰਕਾਰ ਨੇ ਪੂਰਾ ਜ਼ੋਰ ਲਾਇਆ, ਪੂਰੀ ਵਾਹ ਲਾਈ ਕਿ ਕਿਉਂਕਿ ਸ਼ਤਾਬਦੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੀ, ਤੇ ਉਹਨਾਂ ਦਾ ਬਲੀਦਾਨ ਜਿਹੜਾ ਉਹ ਆਪਾਂ ਨੂੰ ਪਤਾ ਕਿ ਦੁਨੀਆ ਦੇ ਵਿੱਚ ਜਾਂ ਬ੍ਰਹਿਮੰਡ 'ਚ ਅਸੀਂ ਕਿਤੇ ਦੇਖ ਦੇਖ ਨਹੀਂ ਰਹੇ ਕਿ ਉਹ ਉਹਨਾਂ ਦੇ ਲੇਗੇ ਤੇ ਅੱਗੇ ਵੀ ਹੋਵੇ ਕੋਈ, ਹੈ ਨਾ।
ਬਿਲਕੁਲ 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 ਬਿਲਕੁਲ
ਤਾਂ ਉਸ ਚੀਜ਼ ਨੂੰ ਲੈ ਕੇ ਸਰਕਾਰ ਦਾ ਇਹ ਮਨ ਸੀਗਾ ਕਿ ਅਸੀਂ ਇੱਕ ਵੱਡਾ ਇਵੈਂਟ ਕਰ ਦਈਏ।
ਜੀ।
ਹਾਲਾਂਕਿ ਸ਼੍ਰੋਮਣੀ ਕਮੇਟੀ ਨੇ ਸ਼ੁਰੂ 'ਚ ਤੁਸੀਂ ਦੇਖਿਆ ਹੋਣਾ ਕਿ ਜਥੇਦਾਰ ਸਾਹਿਬਾਨਾਂ ਨੇ ਵੀ ਥੋੜ੍ਹਾ ਜਿਹਾ ਇਤਰਾਜ਼ ਜਤਾਇਆ ਸੀ ਕਿ ਸਰਕਾਰ ਨੂੰ ਆਪਣੇ ਦੂਜੇ ਕਾਰਜ ਕਰਨੇ ਚਾਹੀਦੇ ਨੇ, ਕਿ ਧਰਮ ਵਾਲੇ ਪਾਸੇ ਨਹੀਂ ਆਉਣਾ ਚਾਹੀਦਾ ਸਰਕਾਰ ਨੂੰ।
ਹੂੰ ਹੂੰ
ਖੈਰ ਉਹ ਚਲੋ ਗੱਲਾਂ ਹੋਈਆਂ, ਸਰਕਾਰ ਨੇ ਕਰਾਤਾ।
ਜੀ
ਜਿਹੜਾ ਜਸਪ੍ਰੀਤ ਸਰਕਾਰ ਨੇ ਵਿਧਾਨ ਸਭਾ ਇੱਕ ਦਿਨ ਰੱਖੀ ਨਾ ਅਨੰਦਪੁਰ ਸਾਹਿਬ ਦੇ ਵਿੱਚ, ਉਹਦੇ 'ਚ ਇਹ ਸੀਗਾ ਕਿ ਲੋਕਾਂ ਨੂੰ ਉਮੀਦ ਬਹੁਤ ਸੀ ਕਿ ਯਾਰ ਬਹੁਤ ਵੱਡੇ ਕੁਛ ਐਲਾਨ ਹੋ ਸਕਦੇ ਨੇ।
ਜੀ
ਐਲਾਨਾਂ ਦੇ ਵਿੱਚੋਂ ਇਹ ਸੀ ਕਿ ਇੱਕ ਤਾਂ ਬੰਦੀ ਸਿੰਘਾਂ ਦੇ ਲਈ ਸਰਕਾਰ ਵਿਧਾਨ ਸਭਾ 'ਚ ਕੋਈ ਮਤਾ ਲੈ ਕੇ ਆ ਸਕਦੀ ਹੈ, ਹਾਂ, ਤੇ ਦੂਸਰਾ ਇਹ ਸੀ ਕਿ ਜਿਹੜਾ ਬੇਅਦਬੀਆਂ ਲਗਾਤਾਰ ਗੁਰੂ ਮਹਾਰਾਜ ਦੀਆਂ ਹੋ ਰਹੀਆਂ ਨੇ ਜਾਂ ਬਾਕੀ ਧਾਰਮਿਕ ਗ੍ਰੰਥਾਂ ਦੀਆਂ ਹੋ ਰਹੀਆਂ ਨੇ, ਕਿ ਉਹਨਾਂ ਨੂੰ ਰੋਕਣ ਦੇ ਲਈ ਸਰਕਾਰ ਕਾਨੂੰਨ ਲੈ ਆਊਗੀ, ਇਹ ਉਮੀਦ ਸੀ।
ਵੀ ਪੰਥ ਨੂੰ ਦੇਣ ਦੇਣਗੇ ਕੋਈ ਨਾ। ਜੀ ਜੀ ਕਾਨੂੰਨ ਬਣਨਗੇ ਕੋਈ। ਬਿਲਕੁਲ
ਅੱਛਾ, ਇੱਕ ਹੋਰ ਸਭ ਤੋਂ ਵੱਡੀ ਉਮੀਦ ਕਿਹੜੀ ਸੀ ਜਸਪ੍ਰੀਤ, ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਜਾਊਗਾ।
ਜੀ। ਹੂੰ
ਇਹ ਤੁਸੀਂ ਦੇਖਿਆ ਹੋਣਾ ਬਹੁਤ ਚਰਚਾ ਚੱਲੀ।
ਬਿਲਕੁਲ ਬਿਲਕੁਲ ਬਿਲਕੁਲ
ਇਹ ਵੀ ਹੋ ਗਿਆ ਕਿ ਆਹ ਪਿੰਡ ਨੇ ਜਿਹੜੇ ਚਮਕੌਰ ਸਾਹਿਬ ਜ਼ਿਲ੍ਹੇ ਦੇ, ਇਹ ਰੂਪਨਗਰ ਜ਼ਿਲ੍ਹੇ 'ਚ ਜਾਣ, ਆਪਣਾ ਰੂਪਨਗਰ ਜ਼ਿਲ੍ਹੇ ਦੇ ਸ਼ਾਇਦ ਵੀ ਅਨੰਦਪੁਰ ਸਾਹਿਬ 'ਚ ਜਾਣਗੇ, ਹੈ ਨਾ।
ਹੂੰ ਬਿਲਕੁਲ
ਉਹਦੇ ਲਈ ਪੋਲੀਟੀਕਲ ਵੀ ਕਾਫੀ ਸਵਾਲ ਜਵਾਬ ਉੱਠੇ, ਪਰ ਇਹ ਤਿੰਨੋਂ ਐਲਾਨ ਨਹੀਂ ਹੋਏ।
ਜੀ
ਸਰਕਾਰ ਨੇ ਉੱਥੇ ਸਿਰਫ ਇਹ ਕਿਹਾ ਕਿ ਜਿਹੜੇ ਪੰਜਾਬ ਦੀ ਧਰਤੀ ਤੇ ਸਾਡੇ ਸਿੱਖਾਂ ਦੇ ਤਖਤ ਨੇ, ਜਿਹੜੇ ਜਿਹੜੇ ਸ਼ਹਿਰ ਨੇ, ਅਸੀਂ ਉਹਨਾਂ ਸ਼ਹਿਰਾਂ ਨੂੰ ਪਵਿੱਤਰ ਨਗਰੀ ਦਾ ਦਰਜਾ ਅਸੀਂ ਅਧਿਕਾਰਿਕ ਤੌਰ ਤੇ ਦੇ ਰਹੇ ਹਾਂ।
ਜੀ
ਹੁਣ ਇਹਦੇ 'ਚ ਕੀ ਕੀਤਾ, ਹੁਣ ਲੋਕ ਇਹ ਸਵਾਲ ਆਪਾਂ, ਇਹ ਤਾਂ ਹੈ ਨਹੀਂ ਕਿ ਮੈਂ ਪਹਿਲੀ ਵਾਰ ਚੱਕ ਰਿਹਾ, ਇਹ ਤਾਂ ਸਵਾਲ ਆਲਰੇਡੀ ਉੱਠੇ ਹੋਏ ਨੇ ਕਿ ਅਨੰਦਪੁਰ ਸਾਹਿਬ ਦੇ ਲਈ ਤੁਸੀਂ ਸਾਰਾ ਸ਼ਹਿਰ ਕਰਤਾ ਸਾਰਾ, ਤਲਵੰਡੀ ਸਾਬੋ ਦੇ ਲਈ ਤੁਸੀਂ ਸਾਰਾ ਸ਼ਹਿਰ ਕਰਤਾ,
ਬਿਲਕੁਲ ਹੂੰ ਵੀ ਜਿੰਨੇ ਆਪਣੇ ਤਿੰਨ ਤਖਤ ਨੇ ਜਿਹੜੇ, ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ
ਹਾਂ ਪਵਿੱਤਰ ਸ਼ਹਿਰਾਂ ਦਾ ਪਵਿੱਤਰ ਨਗਰੀ ਦਾ ਦਰਜਾ ਦੇਤਾ ਸਰਕਾਰ ਦੇ ਵੱਲੋਂ।
ਜੀ।
ਤੇ ਪਰ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਗੱਲ ਆਈ ਤਾਂ ਤੁਸੀਂ ਉਹਨੂੰ ਸੀਮਿਤ ਕਰਤਾ ਗਲਿਆਰੇ ਤੱਕ। ਦਰਬਾਰ ਸਾਹਿਬ ਦਾ ਜਿੱਥੇ ਤੱਕ ਗਲਿਆਰਾ ਜੀ ਉਹ ਓਨਾ ਕੁ ਪਵਿੱਤਰ ਹੋਊਗਾ, ਬਾਕੀ ਅੰਮ੍ਰਿਤਸਰ ਸਾਹਿਬ ਦਾ ਸਾਨੂੰ ਕੋਈ ਲੈਣਾ ਦੇਣਾ ਹੈ ਨਹੀਂਗਾ।
ਹੂੰ ਹੂੰ
ਹੁਣ ਉੱਥੇ ਸਰਕਾਰ ਨੇ ਕੀ ਹੈ, ਜੇ ਸਰਕਾਰ ਕਰਨ ਲੱਗੀ ਸੀ ਤਾਂ ਫਿਰ ਪੂਰੇ ਅੰਮ੍ਰਿਤਸਰ ਸਾਹਿਬ ਨੂੰ ਤੁਸੀਂ ਪਵਿੱਤਰ ਨਗਰੀ ਦਾ ਦਰਜਾ ਦੇਣਾ ਸੀ।
ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦੀ ਜਿਹੜੀ ਨਗਰੀ ਆ ਉਹ ਤਾਂ ਅੰਮ੍ਰਿਤਸਰ ਹੀ ਮੰਨੀ ਜਾਂਦੀ ਹੈ ਨਾ, ਉਹ ਤਾਂ ਸਾਰੇ ਨੂੰ ਹੀ ਆਪਾਂ ਮੁਕੰਮਲ ਹੀ ਸ਼ਹਿਰ ਮੰਨਾਂਗੇ ਸਾਰਾ।
ਬਿਲਕੁਲ ਮੰਨੀ ਜਾਂਦੀ, ਹਾਂ, ਕਿਉਂਕਿ ਦੇਖੋ ਦਰਬਾਰ ਸਾਹਿਬ ਦੀ ਉਸਾਰੀ ਹੋਈ, ਸਥਾਪਨਾ ਹੋਈ, ਤੇ ਉਸ ਤੋਂ ਬਾਅਦ ਇਹ ਉਵੇਂ ਉਵੇਂ ਸ਼ਹਿਰ ਵੱਧਦਾ ਗਿਆ, ਸਾਰੀ ਅੰਮ੍ਰਿਤਸਰ ਦੀ ਹੈ ਨਾ, ਉਵੇਂ ਉਵੇਂ ਸ਼ਹਿਰ ਵੱਧਦਾ ਗਿਆ।
ਹੂੰ ਕਿਉਂਕਿ ਸੰਗਤ ਤਾਂ ਸਾਰੀ ਅੰਮ੍ਰਿਤਸਰ ਦੀ ਆ। ਹੂੰ
ਸੋ ਸਾਰਾ ਹੀ ਸ਼ਹਿਰ ਹੋਣਾ ਚਾਹੀਦਾ ਸੀ। ਪਰ ਸਰਕਾਰ ਤੇ ਜਿਹੜੇ ਸਵਾਲ ਹੁਣ ਉੱਠ ਰਹੇ ਨੇ ਉਹ ਇਹ ਨੇ ਕਿ ਬਈ ਜੇ ਸਰਕਾਰ ਪੂਰੇ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਨਗਰੀ ਦਾ ਦਰਜਾ ਦੇ ਦਿੰਦੀ ਅਧਿਕਾਰਕ ਤੌਰ ਤੇ, ਤਾਂ ਸਰਕਾਰ ਦਾ ਜਿਹੜਾ ਜੀ ਐਸ ਟੀ ਦੇ ਰੂਪ ਦੇ ਵਿੱਚ ਮਾਲੀਆ ਆਉਣਾ ਸੀ ਉਹ ਘਟ ਜਾਣਾ ਸੀ।
ਹੂੰ ਹੂੰ ਜੀ।
ਹੁਣ ਅਨੰਦਪੁਰ ਸਾਹਿਬ ਠੀਕ ਹੈ, ਆਪਾਂ ਮੰਨਦੇ ਹਾਂ ਕਿ ਬਹੁਤ ਸਾਰੇ ਲੋਕ ਜਾਂਦੇ ਨੇ, ਟੂਰਿਸਟ ਵੀ ਜਾਂਦੇ ਨੇ, ਤਲਵੰਡੀ ਸਾਬੋ ਠੀਕ ਹੈ ਥੋੜ੍ਹਾ ਜਿਹਾ ਘੱਟ ਜਾਂਦੇ ਨੇ, ਪਰ ਅੰਮ੍ਰਿਤਸਰ ਦੇ ਵਿੱਚ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਆਉਂਦੇ ਨੇ, ਆਲ ਓਵਰ ਦਾ ਵਰਲਡ ਤੋਂ, ਪੂਰੇ ਵਰਲਡ ਤੋਂ ਆਉਂਦੇ ਨੇ।
ਹੂੰ ਜੀ ਬਿਲਕੁਲ। ਇੰਡੀਆ ਆਉਂਦੀ ਬਹੁਤ ਆਉਂਦੇ, ਵਰਲਡ ਚ ਆਉਂਦੇ, ਬਿਲਕੁਲ
ਗੋਰੇ ਵੀ ਬਹੁਤ ਆਉਂਦੇ ਨੇ ਕਿ ਅਸੀਂ ਜਾਣਾ ਜੀ ਗੋਲਡਨ ਟੈਂਪਲ ਦੇਖ ਕੇ ਆਉਣਾ।
ਜੀ ਜੀ।
ਤੇ ਹੁਣ ਜਦੋਂ ਇੰਨੇ ਵੱਡੇ ਟੂਰਿਸਟ ਆ ਰਹੇ ਨੇ ਤੇ ਉਹ ਰਹਿਣਗੇ ਤਾਂ ਹੋਟਲਾਂ 'ਚ ਜ਼ਿਆਦਾ, ਤੇ ਹੋਟਲਾਂ ਦੇ ਵਿੱਚ ਤੁਸੀਂ ਦੇਖੋ ਕਿ ਉੱਥੇ ਸ਼ਰਾਬ ਵੀ ਸਰਵ ਹੋਣੀ ਹੈ, ਉੱਥੇ ਮੀਟ ਅੰਡਾ ਵੀ ਹੋਣਾ, ਉੱਥੇ ਤੰਬਾਕੂ ਵੀ ਹੋਣਾ।
ਹੂੰ ਬਿਲਕੁਲ ਬਿਲਕੁਲ। ਹੂੰ
ਜੇ ਹੁਣ ਇਹਦੇ ਮਤਲਬ ਮਾਇਨੇ ਪਹਿਲਾਂ ਦੱਸ ਦਿੰਦੇ ਆ, ਮਾਇਨੇ ਇਹ ਨੇ ਕਿ ਜਿਹੜਾ ਸਰਕਾਰ ਨੇ ਪਵਿੱਤਰ ਸ਼ਹਿਰ ਦਾ ਦਰਜਾ ਦੇਤਾ, ਹੁਣ ਉਸ ਸ਼ਹਿਰਾਂ ਦੇ ਵਿੱਚ ਇਹ ਨਹੀਂ ਕੋਈ ਕਿ ਤੰਬਾਕੂ ਦੀ ਕੋਈ ਦੁਕਾਨ ਹੋਊਗੀ, ਸ਼ਰਾਬ ਦੀ ਕੋਈ ਠੇਕਾ ਹੋਊਗਾ, ਨਾ ਕਿਸੇ ਰੈਸਟੋਰੈਂਟ ਦੇ ਵਿੱਚ ਤੁਸੀਂ ਇਹ ਪਰੋਸ ਸਕਦੇ ਹੋ, ਨਾ ਕਿਤੇ ਮੀਟ ਵੱਢਿਆ ਜਾਊਗਾ, ਨਾ ਕਿਤੇ ਖਾਧਾ ਜਾਊਗਾ।
ਸ਼ਰਾਬ ਦੀ ਕੋਈ ਦੁਕਾਨ, ਹੂੰ ਅੱਛਾ ਜੀ।
ਹਾਂ, ਇਹ ਇਹ ਹੈ ਮਤਲਬ ਵੀ ਪਵਿੱਤਰ ਰਹਿਣਗੇ ਇਹ ਸ਼ਹਿਰ।
ਹੂੰ ਹੂੰ
ਅੰਮ੍ਰਿਤਸਰ ਸਾਹਿਬ ਤੁਸੀਂ ਸਿਰਫ ਗਲਿਆਰੇ ਤੱਕ ਸੀਮਿਤ ਰੱਖਤਾ, ਜਿਹੜਾ ਕਿ ਪਹਿਲਾਂ ਹੀ ਉਹ ਓਨੀ ਜਗ੍ਹਾ ਤੇ ਤਾਂ ਪਹਿਲਾਂ ਹੀ ਅਸੀਂ ਕੋਈ ਕਰਦਾ ਨਹੀਂ, ਨਾ ਉੱਥੇ ਕੋਈ ਅੰਡਾ ਮੀਟ ਦੀ ਦੁਕਾਨ ਆ, ਨਾ ਤੰਬਾਕੂ ਦੀ ਦੁਕਾਨ ਆ, ਨਾ ਉੱਥੇ ਕੋਈ ਸ਼ਰਾਬ ਦਾ ਠੇਕਾ, ਉਹ ਤਾਂ ਪਹਿਲਾਂ ਹੀ ਨਹੀਂ।
ਹੂੰ ਉਹ ਤਾਂ ਉਹ ਬਿਲਕੁਲ ਬਿਲਕੁਲ ਸਹੀ ਹੈ ਗੱਲ ਤੁਹਾਡੀ। ਹੂੰ ਹੂੰ ਹੂੰ
ਹੁਣ ਸੁਖਬੀਰ ਬਾਦਲ ਦਾ ਬਿਆਨ ਆਇਆ, ਉਹ ਕਹਿੰਦੇ ਕਿ ਇਹ ਤਾਂ ਅਸੀਂ ਪੰਦਰਾਂ ਸਾਲ ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਨੇ ਹੀ ਕਰਤਾ ਸੀ, ਜਿੰਨਾ ਜਿੰਨਾ ਤੁਸੀਂ ਕਰਿਆ, ਇਸ ਤਾਂ ਪਹਿਲਾਂ ਹੀ ਪਵਿੱਤਰ ਨਗਰੀ ਐਲਾਨੀ ਸੀ।
ਹੂੰ ਬਿਲਕੁਲ
ਸੋ ਇਹ ਸਰਕਾਰ ਦੀ ਮਨਸ਼ਾ ਦੇ ਉੱਤੇ ਸਵਾਲ ਖੜੇ ਕਰਦੇ ਨੇ ਕਿ ਤੁਸੀਂ ਮਾਲੀਆ ਦੇਖਿਆ ਕਿ ਜੇ ਅੰਮ੍ਰਿਤਸਰ ਵਰਗੇ ਇੰਨੇ ਵੱਡੇ ਟੂਰਿਸਟਿਕ ਸ਼ਹਿਰ ਦੇ ਵਿੱਚ ਜੇ ਤੁਸੀਂ ਇਹ ਚੀਜ਼ਾਂ ਬੰਦ ਕਰਤੀਆਂ ਤਾਂ ਤੁਹਾਨੂੰ ਜਿਹੜਾ ਸ਼ਰਾਬ ਤੋਂ ਜਾਂ ਹੋਟਲ ਇੰਡਸਟਰੀ ਤੋਂ ਜਿਹੜਾ ਵੀ ਆਉਣਾ ਮਾਲੀਆ ਉਹ ਤੁਹਾਡਾ ਬੰਦ ਹੋ ਜਾਣਾ।
ਜੀ। ਹੂੰ ਅਰਨਿੰਗ ਆ ਜਿਹੜੀ ਆ ਬੰਦ ਹੋ ਜੂਗੀ। ਬਿਲਕੁਲ
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉੱਥੇ ਹੋਟਲ ਵੀ ਬੰਦ ਹੋਣ ਦੀ ਕਗਾਰ ਤੇ ਆ ਜਾਣੇ ਸੀ ਜੇ ਇਹ ਚੀਜ਼ਾਂ ਬੰਦ ਹੋ ਜਾਣ।
ਬਿਲਕੁਲ ਬਿਲਕੁਲ।
ਫਿਰ ਜਾਂ ਤਾਂ ਤੁਸੀਂ ਗੁਰੂ ਬਾਰੇ ਹੀ ਸੋਚੋ, ਜਾਂ ਤੁਸੀਂ ਆਪਣੇ ਮਾਲੀਏ ਬਾਰੇ ਸੋਚੋ, ਜਾਂ ਤੁਸੀਂ ਫਿਰ ਪੈਸੇ ਵਾਲੀ ਸੋਚੋ।
ਹੂੰ ਜਾਂ ਜੇਬ ਬਾਰੇ ਦੇਖ, ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਜੇ ਤੁਸੀਂ ਪੈਸੇ ਵਾਲੀ ਸੋਚਣਾ ਸੀ ਫਿਰ ਤੁਸੀਂ ਰਹਿਣ ਦਿੰਦੇ, ਫਿਰ ਇਹ ਤੁਸੀਂ ਫਾਰਮੈਲਿਟੀ, ਮੈਂ ਤਾਂ ਕਹੂੰਗਾ ਕਿ ਤੁਸੀਂ ਫਾਰਮੈਲਿਟੀ ਕਰਤੀ। ਉਹਨਾਂ ਕੁ ਥਾਂ ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ ਜੀ।
ਤੁਸੀਂ ਕਹਿੰਦੇ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੇ ਵਿਧਾਨ ਸਭਾ ਲੱਗੀ ਆ, ਉਹਦੇ 'ਚ ਲੋਕਾਂ ਨੂੰ ਆਸ ਸੀ ਕਿ ਬਹੁਤ ਵੱਡੇ ਐਲਾਨ ਕੀਤੇ ਜਾਣਗੇ, ਉਹ ਵੀ ਮੰਨਿਆ ਵੀ ਕਿਸੇ ਤਰ੍ਹਾਂ ਨਹੀਂ ਸੈਟੀਸਫਾਈ ਹੋਏ ਲੋਕ।
ਬਿਲਕੁਲ ਬਿਲਕੁਲ ਸੀਗੀ, ਹਾਂ ਬਿਲਕੁਲ ਸੀ। ਹੂੰ
ਵਿਧਾਨ ਸਭਾ ਦਾ ਇੱਕ ਸੈਸ਼ਨ ਹੋਇਆ ਜਿਹਦੇ 'ਚ ਆਮ ਬੱਚੇ, ਸਕੂਲੀ ਬੱਚਿਆਂ ਨੇ ਵੀ ਆ ਕੇ ਉਸੇ ਤਰ੍ਹਾਂ ਅੱਜ ਹੋਇਆ ਉਸੇ ਤਰ੍ਹਾਂ,
ਅੱਜ ਹੋਇਆ, ਤੁਸੀਂ ਦੇਖਿਆ ਉਹ? ਮੈਨੂੰ ਲੱਗਦਾ ਲੋਕਾਂ ਨੇ ਵੀ ਦੇਖਿਆ ਹੋਣਾ ਜਸਪ੍ਰੀਤ ਉਹ।
ਪਰ ਪਰ ਉਹਦੇ 'ਚ ਇਹ ਆ ਵੀ ਕਿਸੇ ਟੌਪਿਕ ਨੂੰ ਲੈ ਕੇ ਘੱਟ ਗੱਲ ਹੋਈ ਆ, ਉਹਦੇ 'ਚ ਬਹਿਸ ਵਿਖਾਈ ਵੀ ਗਈ ਆ ਵੀ ਬਾਜਵਾ ਸਾਹਿਬ ਬਹਿ ਜਾਓ, ਬਾਜਵਾ ਸਾਹਿਬ ਬਹਿ ਜਾਓ, ਸਪੀਕਰ ਸਾਹਿਬ ਬੋਲ ਰਹੇ ਨੇ ਚੇਅਰ ਨੂੰ
ਹਾਂ, ਤੇ ਫਿਰ ਇਹ ਹੁਣ ਚਲੋ ਮੈਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਚੀਜ਼ਾਂ ਦੇਖ ਕੇ ਕੀ ਸਮਝਿਆ ਕਿ ਬੱਚਿਆਂ ਨੇ ਕੀ ਸਿੱਖਿਆ, ਬੱਚਿਆਂ ਨੇ ਕੀਤਾ ਕੀ?
ਵੀ। ਇਹ ਤਾਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਹਿਸਾਬ ਨਾਲ ਕਿਸੇ ਟੌਪਿਕ 'ਤੇ ਗੱਲ ਹੁੰਦੀ ਤਾਂ ਉਹ ਟੌਪਿਕ 'ਤੇ ਹੀ ਗੱਲ ਕਰਦੇ ਬੱਚੇ, ਉੱਥੇ ਬੱਚਿਆਂ ਨੇ ਰੌਲਾ ਹੀ ਵੇਖਿਆ ਤੇ ਉਹ ਰੌਲਾ ਹੀ ਪਾਇਆ ਕਿ ਬਹਿਸ ਹੀ ਕੀਤੀ ਹੈ।
ਹਾਂ, ਮਤਲਬ ਬਹਿਸ ਹੀ ਕੀਤੀ, ਲੜਾਈ ਕੀਤੀ।
ਬਿਲਕੁਲ।
ਹੁਣ ਫਿਰ ਸਾਡੀ ਵਿਧਾਨ ਸਭਾ ਜਾਂ ਸਾਡੀ ਵਿਧਾਨ ਸਭਾ ਦੇ ਵਿੱਚ ਬੈਠੇ ਲੀਡਰਾਂ ਨੇ ਬੱਚਿਆਂ ਨੂੰ ਸਿਖਾਇਆ ਕੀ? ਮੈਨੂੰ ਲੱਗਦਾ ਬੱਚੇ ਉਹਦੀ ਆ ਕੇ ਪੋਲ ਖੋਲ ਗਏ।
ਹੂੰ
ਹਾਲਾਂਕਿ ਸਰਕਾਰ ਨੇ ਇਹ ਇਵੈਂਟ ਕਰਾਇਆ ਸੀ, ਬੱਚਿਆਂ ਨੇ ਹੀ ਪੋਲ ਖੋਲਤੀ।
ਬਿਲਕੁਲ। ਹੂੰ
ਤੁਸੀਂ ਬੱਚੇ ਦੇਖੋ, ਇੱਕ ਮੁੱਖ ਮੰਤਰੀ ਬਣਿਆ, ਇੱਕ ਐਲ ਓ ਪੀ ਬਣਿਆ, ਕੋਈ ਕੁਛ ਬਣਿਆ, ਕਿਸੇ ਦਾ ਕਿਰਦਾਰ ਨਿਭਾ ਰਿਹਾ।
ਹੂੰ ਬਿਲਕੁਲ
ਬੱਚੇ ਜਸਪ੍ਰੀਤ ਉੱਥੇ ਸਿਰਫ ਨਕਲ ਕਰਕੇ ਗਏ ਨੇ ਵੀ ਇੱਧਰੋਂ ਮੁੱਖ ਮੰਤਰੀ ਦੇ ਕਿਰਦਾਰ 'ਚ ਜਿਹੜਾ ਮੁੰਡਾ ਖੜਾ ਆ ਉਹ ਬੋਲ ਰਿਹਾ, ਇੱਧਰੋਂ ਬਾਜਵਾ ਸਾਹਿਬ ਦੇ ਕਿਰਦਾਰ 'ਚ ਜਿਹੜਾ ਖੜਾ ਉਹ ਬੋਲ ਰਿਹਾ, ਦੋਨੋਂ ਬਹਿਸ ਹੋ ਗਈ, ਉਹ ਤੂੰ ਐ ਤੂੰ ਐ।
ਬਿਲਕੁਲ ਸਹੀ ਗੱਲ। ਹੂੰ
ਤੇ ਜਿਹੜੇ ਉੱਥੇ ਆਰਗੇਨਾਈਜ਼ਰ ਸੀਗੇ ਉਹ ਮੈਂ ਦੇਖ ਰਿਹਾ ਉਹ ਉਹ ਹੱਸ ਰਹੇ ਨੇ, ਕਿਉਂਕਿ ਉਹ ਤਾਂ ਇੱਕ ਕਮੇਡੀ ਬਣ ਗਿਆ ਨਾ।
ਹੱਸ ਰਹੇ, ਡਰਾਮਾ ਇੱਕ ਤਰ੍ਹਾਂ ਦਾ ਡਰਾਮਾ ਉਹਨਾਂ ਨੇ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸੋ ਪੰਜਾਬ ਵਿਧਾਨ ਸਭਾ ਜੇ ਤੁਸੀਂ ਉੱਥੇ ਬਾਲ ਵਿਧਾਨ ਸਭਾ ਕਰਾਈ ਤਾਂ ਮੈਨੂੰ ਇਹ ਲੱਗਦਾ ਕਿ ਉਹ ਉਹ ਨਕਲ ਨਹੀਂ ਹੋਣੀ ਚਾਹੀਦੀ ਸੀ, ਪਰ ਕਿਉਂਕਿ ਬੱਚਿਆਂ ਨੇ ਸਿੱਖਿਆ ਹੀ ਤੁਹਾਨੂੰ ਇਹ ਹੈ, ਤੁਸੀਂ ਵਿਧਾਨ ਸਭਾ ਦੇ ਵਿੱਚ ਕੀਤਾ ਹੀ ਇਹ ਹੈ ਕਿ ਇੱਕ ਬੰਦਾ ਖੜਾ ਹੋ ਗਿਆ, ਤੁਸੀਂ ਉਹਦੀ ਪੈਂਟ ਲਾਹੁਣ ਤੱਕ ਜਾਂਦੇ ਹੋ, ਦੂਸਰਾ ਕਹਿੰਦਾ ਕਿ ਮੈਂ ਮੈਂ ਵੀ ਸ਼ਬਦਾਂ ਦੇ ਨਾਲ ਇਹਨੂੰ ਉੱਥੇ ਨੰਗਾ ਕਰਦਾ, ਇਹਦੀ ਬੇਇੱਜ਼ਤੀ ਕਰਦਾ।
ਹੂੰ ਹੂੰ ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹੀ ਚੀਜ਼ਾਂ ਹੁੰਦੀਆਂ ਨੇ। ਉਹੀ ਬੱਚੇ ਸਿੱਖੇ, ਉਹੀ ਬੱਚਿਆਂ ਨੇ ਤੁਹਾਡਾ ਇੱਕ ਸਾਰੀ ਜਿਹੜੀ ਫਿਲਮ ਸੀ ਵਿਧਾਨ ਸਭਾ ਦੀ ਉੱਥੇ ਪੇਸ਼ ਕਰਤੀ।
ਹੂੰ ਬਿਲਕੁਲ। ਹੂੰ
ਹੁਣ ਮੈਨੂੰ ਨਹੀਂ ਪਤਾ ਕਿ ਇਹਦੇ 'ਚ ਜਿਹੜੇ ਆਰਗੇਨਾਈਜ਼ਰ ਸੀਗੇ ਕਿ ਉਹਨਾਂ ਨੇ ਕਿਹਾ ਬੱਚਿਆਂ ਨੂੰ ਕਿ ਤੁਸੀਂ ਐਦਾਂ ਐਦਾਂ ਕਰਨਾ, ਵੀ ਵਿੱਚੇ ਸਪੀਕਰ ਬੋਲੂ ਵੀ ਨਹੀਂ ਬਹਿ ਜਾਓ, ਫਿਰ ਫਿਰ ਰੌਲਾ ਪੈ ਗਿਆ, ਫਿਰ ਹਾਊਸ ਜਿਹੜਾ ਸਦਨ ਆ ਉਹ ਅਡਜਰਨ ਹੋ ਗਿਆ ਥੋੜ੍ਹੇ ਸਮੇਂ ਦੇ ਲਈ, ਉਹ ਵੀ ਹੋਇਆ ਕਿ ਜਾਣ ਕੇ ਬੱਚਿਆਂ ਤੋਂ ਕਰਾਇਆ ਜਾਂ ਫਿਰ ਬੱਚਿਆਂ ਨੇ ਜੋ ਦੇਖਿਆ ਉਹੀ ਉਹੀ ਉਹ ਐਕਟ ਕਰ ਗਏ।
ਹੂੰ ਹਾਂ ਭੰਗ ਕੀਤਾ ਗਿਆ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਿਲਕੁਲ ਉਹੀ ਕੀਤਾ ਅਬ।
ਸੋ ਇਹ ਸ਼ਰਮ ਵਾਲੀ ਗੱਲ ਹੈ ਵੈਸੇ।
ਬਿਲਕੁਲ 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 ਰਾਓ ਸਰ।
ਤੁਸੀਂ ਵਿਧਾਨ ਸਭਾ ਬਾਈ ਜੀ ਯੂਰਪ ਦੇ ਵਿੱਚ ਵੀ ਨੇ, ਕੈਨੇਡਾ 'ਚ ਵੀ ਨੇ ਤੇ ਅਮਰੀਕਾ ਦੇ ਵਿੱਚ ਵੀ ਨੇ।
ਹੂੰ
ਸਾਡੀ ਤਾਂ ਖੈਰ ਪਾਰਲੀਮੈਂਟ ਦੇ ਵਿੱਚ ਵੀ ਇਹੀ ਕੁਝ ਹੁੰਦਾ, ਪਰ ਅਸੀਂ ਸਿਖਾ ਕੀ ਰਹੇ ਹਾਂ? ਅਸੀਂ ਕਿਸੇ ਮੁੱਦੇ ਤੇ ਬਹਿਸ ਕਰਨੀ ਸੀ, ਉੱਥੇ ਲੜਨਾ ਨਹੀਂ ਸੀ, ਪਰਸਨਲ ਇਸ਼ੂ ਥੋੜ੍ਹੀ ਨਾ ਲੈ ਕੇ ਆਉਣੇ ਸੀ।
ਬਿਲਕੁਲ।
ਸਾਡੀ ਵਿਧਾਨ ਸਭਾ ਦੇ ਵਿੱਚ ਪਰਸਨਲ ਇਸ਼ੂ ਤੱਕ ਜਾਂਦੇ ਰਹੇ ਨੇ, ਉਹੀ ਬੱਚੇ ਕਰਕੇ ਗਏ ਨੇ। ਮੈਨੂੰ ਲੱਗਦਾ ਵੀ ਇਹਦਾ ਕੋਈ ਫਾਇਦਾ ਨਹੀਂ ਨਿਕਲਿਆ।
ਪਰ ਰਾਓ ਜੀ, ਜੇ ਮੰਨ ਕੇ ਚੱਲੋ ਵੀ ਅੱਜ ਹਰਜੋਤ ਸਿੰਘ ਬੈਂਸ ਉਹਨਾਂ ਦਾ ਬਿਆਨ ਸੀਗਾ ਕਿ ਐਗਜ਼ੀਬਿਸ਼ਨਾਂ ਤਾਂ ਲੱਗਦੀਆਂ ਵੇਖੀਆਂ ਨੇ, ਪਰ ਉਹਨਾਂ ਨੇ ਕਿਹਾ ਵੀ ਵਿਧਾਨ ਸਭਾ ਦਾ ਸੈਟਅਪ ਇਸੇ ਤਰ੍ਹਾਂ ਹੀ ਲੱਗਿਆ ਰਹੂਗਾ।
ਹਾਂ, ਹੁਣ ਇਹ ਦੇਖੋ ਕੀ ਹੈ ਇਹ ਯਾਰ, ਤੁਸੀਂ ਫਿਰ ਪੈਸੇ ਦੀ ਫਜ਼ੂਲ ਖਰਚੀ ਨਹੀਂ ਹੈ ਤੇ ਹੋਰ ਕੀ ਹੈ।
ਹੂੰ।
ਚਲੋ ਠੀਕ ਹੈ, ਤੁਸੀਂ ਇੱਕ ਦਿਨ ਦੀ ਵਿਧਾਨ ਸਭਾ ਦੇ ਲਈ ਉਹ ਐਡਾ ਵੱਡਾ ਸੈਟਅਪ ਲਾਇਆ, ਕਰੋੜਾਂ ਰੁਪਏ 'ਚ ਹੈ ਜੀ ਉਹ।
ਕਰੋੜਾਂ ਚ ਆ ਜੀ ਉਹ। ਬਿਲਕੁਲ।
ਪਤਾ ਨਹੀਂ ਜੇ ਇੱਕ ਵੈਸੇ ਆਪਾਂ ਵੈਸੇ ਤਾਂ ਹਜੇ ਤੱਕ ਇਹਦਾ ਪੂਰੀ ਕੀਮਤ ਆਈ ਨਹੀਂ ਵੀ ਪਰ ਡੇ ਦਾ ਕਿੰਨਾ ਪੈ ਰਿਹਾ, ਪਰ ਕੁਛ ਸਾਡੇ ਪੱਤਰਕਾਰ ਵੀਰਾਂ ਨੇ ਜਾ ਕੇ ਜਿਹੜੀ ਖੋਜਬੀਨ ਕੀਤੀ, ਉੱਥੇ ਗੱਲਬਾਤ ਕੀਤੀ, ਉਹਦੇ 'ਚ ਇਹ ਹੈ ਕਿ ਜਿਹੜੇ ਵਿਧਾਨ ਸਭਾ ਦੇ ਵਿੱਚੋਂ ਏਸੀ ਲੱਗੇ ਨੇ ਅੱਠ ਦਸ ਲੱਖ ਤਾਂ ਰੋਜ਼ ਦਾ ਉਹਨਾਂ ਦਾ ਹੀ ਪੈ ਰਿਹਾ, ਫਿਰ ਉਹ ਜਿਹੜਾ ਸੈਟਅਪ ਹੈ ਰੋਜ਼ ਦਾ ਉਹਨਾਂ ਦਾ ਪੈ ਰਿਹਾ।
ਹੂੰ ਹੂੰ ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਸੋ ਇੱਕ ਰਕਮ ਜੀ ਆ ਰਹੀ ਸੀ ਕਿ ਜੀ ਲਮਸਮ ਜਾਂ ਸ਼ਾਇਦ ਇਹਦਾ ਬਾਈ ਕਰੋੜ ਰੁਪਏ ਦਾ ਖਰਚਾ ਆਇਆ ਪਰ ਡੇ ਨਹੀਂ, ਉਹ ਸਾਰਾ ਹੀ ਦੋ ਤਿੰਨ ਦਿਨ ਦਾ।
ਪਰ ਡੇ ਦਾ, ਓਵਰਆਲ ਓਵਰਆਲ ਜੀ ਜੀ
ਪਰ ਉਹਨੂੰ ਮੈਂ ਤਾਂ ਇਹ ਕਹਿ ਰਿਹਾ ਕਿ ਚਲੋ ਜੇ ਤੁਸੀਂ ਲਾਈ ਵੀ ਸੀ ਵਿਧਾਨ ਸਭਾ ਤਾਂ ਉਹ ਫਿਰ ਇੱਕ ਦਿਨ ਦਾ ਰੱਖ ਲੈਂਦੇ ਬਈ, ਕਿਉਂ ਤੁਸੀਂ ਇੰਨੇ ਦਿਨ ਦਾ?
ਬਿਲਕੁਲ।
ਹੁਣ ਜਦੋਂ ਤੁਹਾਡੀ ਵਿਧਾਨ ਸਭਾ ਵੀ ਲੱਗ ਗਈ, ਤੁਹਾਡੀ ਬਾਲ ਵਿਧਾਨ ਸਭਾ ਵੀ ਲੱਗ ਗਈ, ਹੁਣ ਤੁਸੀਂ ਕਹਿ ਰਹੇ ਹੋ ਕਿ ਉਨੱਤੀ ਤਰੀਕ ਤੱਕ ਇਹ ਐਦਾਂ ਹੀ ਰਹੂਗਾ ਟੈਂਟ ਵਿਧਾਨ ਸਭਾ ਵਾਲਾ, ਤੇ ਲੋਕ ਆ ਕੇ ਦੇਖਣਗੇ ਯਾਰ ਉਹ ਕਿੱਡਾ ਕਿ ਤੁਸੀਂ ਕੀ ਬਣਾਤਾ ਉਹ।
ਹੂੰ। ਲੋਕ ਆ ਕੇ ਵੇਖਣਗੇ। ਹੂੰ।
ਲੋਕ ਅਸਲੀ ਵਿਧਾਨ ਸਭਾ ਦੇਖਣਗੇ ਕਿ ਨਕਲੀ ਦੇਖਣਗੇ
ਹੂੰ।
ਕਿ ਸੈਟਅਪ ਦੇਖਣਗੇ? ਅਸਲੀ ਦੇਖਣਗੇ ਨਾ। ਅਸਲੀ ਦਿਖਾਉਣੀ ਆ ਤੁਸੀਂ ਉਹਨਾਂ ਨੂੰ ਬੁਲਾਓ ਚੰਡੀਗੜ੍ਹ, ਉੱਥੇ ਬੁਲਾਓ ਤੇ ਉੱਥੇ ਉੱਥੇ ਦਿਖਾਓ।
ਇਨਵਾਈਟ ਕਰੋ, ਬਿਲਕੁਲ ਸਹੀ ਹੈ।
ਇਹ ਕੀ ਵੀ ਤੁਸੀਂ ਉਹ ਟੈਂਟ ਦਾ ਬਣਾਤਾ, ਤੁਸੀਂ ਦੇਖੀ ਜਾਓ ਜੀ। ਠੀਕ ਹੈ, ਮੰਨਿਆ ਤੁਸੀਂ ਵਿਧਾਨ ਸਭਾ ਲਾਉਣੀ ਸੀਗੀ, ਉਹਦੇ ਲਈ ਤੁਹਾਡਾ ਠੀਕ ਹੈ, ਤੁਸੀਂ ਉਹ 'ਚ ਬਾਅਦ 'ਚ ਕਹੋ ਭਾਈ ਲਾ ਆਪਣਾ, ਕਿਉਂ ਸਾਡੇ ਖਰਚੇ ਤਾਂ ਪੈ ਰਿਹਾ ਨਾ ਪਰ ਡੇ ਦਾ, ਸਾਡੇ ਤਾਂ ਪਊਗਾ ਹੀ।
ਕੀ ਨਿੱਤ ਬਿਲਕੁਲ।
ਹੁਣ ਉਨੱਤੀ ਤਰੀਕ ਤੱਕ ਹੈ ਉਹ, ਹੁਣ ਖਰਚਾ ਕਿਹਦੇ ਤੇ ਪੈ ਰਿਹਾ?
ਹੂੰ
ਅੱਛਾ, ਇਹਦੇ ਨਾਲ ਹੀ ਜਿਹੜਾ ਟੈਂਟ ਸਿਟੀ ਬਣਾਇਆ ਲੋਕਾਂ ਦੇ ਰਹਿਣ ਦੇ ਲਈ, ਘੱਟੋ ਘੱਟ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਤੱਕ ਲੋਕਾਂ ਦੇ ਰਹਿਣ ਦੇ ਲਈ ਉਹ ਟੈਂਟ ਹਾਊਸ ਇੰਨਾ ਵੱਡਾ ਬਣਾਇਆ ਗਿਆ, ਉਹਦੇ ਵੀ ਕਰੋੜਾਂ ਰੁਪਏ ਚਾਰਜਸ ਨੇ।
ਹੂੰ ਹੂੰ। ਬਿਲਕੁਲ।
ਉਹ ਵੀ ਬਿਆਨ ਆ ਗਏ, ਕਹਿੰਦੇ ਜੀ ਇਹ ਵੀ ਉਨੱਤੀ ਤਰੀਕ ਤੱਕ ਅਸੀਂ ਇੱਦਾਂ ਹੀ ਰੱਖਾਂਗੇ।
ਉਨੱਤੀ ਤੇ। ਹੂੰ।
ਉਹ ਯਾਰ ਹੈ ਉੱਥੇ ਚਾਰ ਹਜ਼ਾਰ ਬੰਦਾ ਨਹੀਂ ਲੱਭ ਰਿਹਾ ਇਸ ਵੇਲੇ ਟੈਂਟ ਹਾਊਸ 'ਚ, ਤੇ ਤੁਸੀਂ ਉਨੱਤੀ ਤਰੀਕ ਤੱਕ ਉਹਨੂੰ ਲਾ ਕੇ ਰੱਖੋਗੇ।
ਹੂੰ। ਬਿਲਕੁਲ। ਹੂੰ।
ਫੇਰ ਦੂਜੀ ਗੱਲ ਫੇਰ ਉੱਥੇ ਆ ਗਈ ਜਿਹੜੀ ਸਰਕਾਰ ਤੇ ਸਵਾਲ ਉੱਠਦੇ ਨੇ ਕਿ ਕੀ ਬਈ ਪੰਜਾਬ ਦੇ ਵਿੱਚ ਟੈਂਟ ਵਾਲੇ ਨਹੀਂ ਹੈਗੇ? ਫੇਰ ਇਹੀ ਜਿਹੜੇ ਟੈਂਟ ਹਾਊਸ ਹੈ, ਜਿਹੜਾ ਵਿਧਾਨ ਸਭਾ ਵਾਲਾ ਸਾਰੀ ਸੈਟਿੰਗ ਹੈ, ਇਹ ਫੇਰ ਦਿੱਲੀ ਦੇ ਜਿਹੜੇ ਠੇਕੇਦਾਰ ਨੇ ਜਾਂ ਯੂਪੀ ਦੇ ਜਿਹੜੀਆਂ ਕੰਪਨੀਆਂ ਨੇ, ਫੇਰ ਉਹਨਾਂ ਦੇ ਵੱਲੋਂ ਲਾਇਆ ਗਿਆ।
ਬਿਲਕੁਲ। ਹੂੰ ਹੂੰ।
ਫੇਰ ਤਾਂ ਇਹੀ ਹੈ ਵੀ ਤੁਸੀਂ ਲਟਾ ਰਹੇ ਹੋ ਯਾਰ, ਵੀ ਕੋਈ ਨਹੀਂ, ਹੁਣ ਤੁਸੀਂ ਲਾ ਤਾਂ ਲਿਆ ਨਾ, ਚਾਰ ਦਿਨ ਹੋਰ ਰੱਖੋ, ਉਨੱਤੀ ਤੱਕ ਰੱਖੋ, ਕੋਈ ਗੱਲ ਨਹੀਂ, ਸਾਡੇ ਕੋਲ ਪੈਸੇ ਵਾਧੂ ਨੇ। ਜਿਵੇਂ ਮਾਨ ਸਾਹਿਬ ਕਹਿੰਦੇ ਨੇ ਕਿ ਸਾਡਾ ਖਜ਼ਾਨਾ ਤਾਂ ਭਰਿਆ ਹੋਇਆ, ਉਹ ਸ਼ਾਇਦ ਡੁੱਲੀ ਜਾਂਦਾ ਖਜ਼ਾਨਾ, ਲੱਗਦਾ ਨਹੀਂ ਵੀ ਕਿੱਥੇ ਕਿੱਥੇ ਦਈਏ, ਫਿਰ ਉਹ ਟੈਂਟ ਵਾਲਿਆਂ ਨੂੰ ਅਸੀਂ ਦੇ ਚੁਕਾਈ ਜਾਂਦੇ ਹਾਂ ਵੀ ਸਾਡਾ ਕੰਮ ਹੋ ਗਿਆ, ਉਨੱਤੀ ਤਰੀਕ ਤੱਕ ਲਾਈ ਰੱਖੋ, ਕੋਈ ਗੱਲ ਨਹੀਂ, ਜਿਹੜਾ ਤੁਸੀਂ ਬਣਦਾ ਪਰ ਡੇ ਦੇ ਹਿਸਾਬ ਦੇ ਨਾਲ ਤੁਸੀਂ ਉਹ ਪਾਓ ਸਰਕਾਰੀ ਖਜ਼ਾਨੇ ਤੇ, ਕੋਈ ਗੱਲ ਨਹੀਂ, ਸਾਡੇ ਕੋਲ ਪੈਸੇ ਵਾਧੂ ਨੇ, ਸਾਡਾ ਅਸੀਂ ਕਿਹੜੇ ਸਾਡਾ ਖਾਲੀ ਪੀਪਾ ਥੋੜ੍ਹੀ ਆ, ਸਾਡੇ ਕੋਲ ਤਾਂ ਪੈਸਾ ਸਾਡਾ ਖਜ਼ਾਨਾ ਭਰਿਆ ਹੈ ਪੂਰਾ, ਜੇ ਮਰਜ਼ੀ ਚੱਕੋ, ਕੋਈ ਚੱਕਰ ਨਹੀਂ।
ਹੂੰ। ਬਿਲਕੁਲ। ਹੂੰ। ਹਾਂ, ਬਿਲਕੁਲ ਬਿਲਕੁਲ।
ਸੋ ਇਹ ਗੱਲਾਂ ਨੇ, ਇਹ ਦੇਖੋ ਫਜ਼ੂਲ ਖਰਚੀ ਹੈ।
ਜੀ। ਹੂੰ।
ਤੇ ਜੇ ਤੁਸੀਂ ਲਾਉਣੀ ਸੀ ਵਿਧਾਨ ਸਭਾ, ਠੀਕ ਹੈ, ਇੱਕ ਦਿਨ ਦੇ ਲਈ ਲਾਣੀ। ਜਦੋਂ ਹੁਣ ਤੁਹਾਨੂੰ ਪਤਾ ਹੈ ਵੀ ਲੋਕ ਤਾਂ ਉਹ ਤਿੰਨ ਦਿਨ ਵੀ ਉਹਨੇ ਪੂਰੇ ਨਹੀਂ ਆਏ, ਤੇ ਫਿਰ ਤੁਸੀਂ ਉਹਨੂੰ ਖੁਲਵਾ ਦਿਓ ਵੀ ਭਾਈ ਸਾਡੇ ਤਿੰਨ ਦਿਨ ਦਾ ਜਿਹੜਾ ਟੈਂਟ ਹਾਊਸ ਦਾ ਖਰਚਾ ਉਹ ਵੀ ਬਚੂਗਾ।
ਬਿਲਕੁਲ। ਹੂੰ।
ਪਰ ਨਹੀਂ, ਕਿਉਂਕਿ ਤੁਸੀਂ ਪਹਿਲਾਂ ਹੀ ਇਹ ਚੀਜ਼ਾਂ ਸਭ ਸੋਚੀ ਬੈਠੇ ਸੀ ਵੀ ਯਾਰ ਤੂੰ ਇੱਕ ਵਾਰ ਲਾ, ਤੇਰਾ ਮਹੀਨੇ ਇੰਨੇ ਦਿਨ ਦਾ ਅਸੀਂ ਰੱਖਾਂਗੇ।
ਹਾਂ, ਰੱਖਾਂਗੇ, ਬਿਲਕੁਲ ਸਹੀ ਆ।
ਸੋ ਇਹ ਚੀਜ਼ਾਂ ਸਰਕਾਰ ਨੂੰ ਬੰਦ ਕਰਨੀਆਂ ਪੈਣਗੀਆਂ। ਲੋਕ ਹੁਣ ਓਨੇ ਭੋਲੇ ਨਹੀਂ ਰਹੇ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਵੇਂ ਸਰਕਾਰ ਕਹਿ ਰਹੀ ਸੀ ਪਹਿਲਾਂ, ਲੋਕ ਕੱਲੀ ਕੱਲੀ ਗੱਲ ਫੜਦੇ ਨੇ।
ਲੋਕ ਜਵਾਬ ਮੰਗਦੇ ਨੇ। ਹੂੰ। ਬਿਲਕੁਲ।
ਕਿੱਥੇ ਤੱਕ ਤੁਸੀਂ ਭੱਜੋਗੇ ਜਾ ਕੇ?
ਹੂੰ।
ਤੁਸੀਂ ਹੋਰਡਿੰਗਾਂ ਤੇ ਇਸ਼ਤਿਹਾਰਾਂ ਤੇ ਕਿੰਨਾ ਪੈਸਾ ਖਰਚ ਕੀਤਾ। ਅਸੀਂ ਦੇਖ ਰਹੇ ਹਾਂ ਕਿ ਰੋਜ਼ ਹੀ ਵੱਡੇ ਫੁੱਲ ਪੇਜ ਦੀ ਜਿਹੜੀ ਐਡ ਹੈ ਉਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਆ ਰਹੀ ਹੈ। ਠੀਕ ਹੈ, ਤੁਸੀਂ ਚਲੋ ਇੱਕ ਦਿਨ ਦੇ ਦਿੰਦੇ, ਤੁਸੀਂ ਤਿੰਨ ਤਿੰਨ ਚਾਰ ਚਾਰ ਦਿਨ ਲਗਾਤਾਰ ਜਾ ਰਹੇ ਹੋ।
ਬਿਲਕੁਲ। ਹੂੰ। ਬਿਲਕੁਲ।
ਪੈਸਾ ਤਾਂ ਦੇਖੋ ਲੋਕਾਂ ਦਾ ਹੀ ਹੈ ਨਾ, ਉਹਦੇ 'ਚ ਮਸ਼ਹੂਰੀ ਕਿਹਦੀ ਹੋ ਰਹੀ ਹੈ?
ਹੂੰ।
ਤੁਹਾਡੀ ਹੋ ਰਹੀ ਹੈ।
ਤੁਹਾਡੀ ਵਾਰੀ, ਬਿਲਕੁਲ।
ਪੈਸਾ ਲੋਕਾਂ ਦਾ, ਮਸ਼ਹੂਰੀ ਕਹਿੰਦੇ ਕੰਪਨੀ ਦੀ, ਤੇ ਫਿਰ ਉਹ ਚੀਜ਼ਾਂ ਹੋ ਰਹੀਆਂ ਨੇ।
ਹੂੰ, ਬਿਲਕੁਲ।
ਸੋ ਸਵਾਲ ਚੱਕ ਰਹੇ ਨੇ ਜਸਪ੍ਰੀਤ, ਲੋਕ ਲੋਕ ਸਿਆਣੇ ਨੇ, ਲੋਕ ਹੁਣ ਹਰ ਇੱਕ ਚੀਜ਼ ਨੂੰ ਫੜਦੇ ਨੇ, ਬਿਲਕੁਲ ਜਵਾਬ ਮੰਗਦੇ ਨੇ ਔਰ ਦੇਣੇ ਪੈਣਗੇ।
ਜਵਾਬ ਮੰਗਦੇ ਨੇ ਲੋਕ।
ਔਰ ਇਹ ਵੀ ਲੱਗਦਾ ਕਿ ਇਹ ਭਾਰੂ ਹੋਣਗੇ ਫਿਰ ਸਰਕਾਰ ਦੇ ਸਿਰ ਦੇ ਉੱਤੇ ਸਵਾਲ, ਜਦੋਂ ਲੋਕ ਅੱਗੇ ਜਾ ਕੇ ਪੁੱਛਣਗੇ ਨਾ, ਫਿਰ ਜਵਾਬ ਸ਼ਾਇਦ ਨਹੀਂ ਆਉਣਾ।
ਬਿਲਕੁਲ ਬਿਲਕੁਲ। ਹੂੰ।
ਸੋ ਇਹ ਸਮੇਂ-ਸਮੇਂ ਤੇ ਸਰਕਾਰਾਂ ਇੱਦਾਂ ਕੈਸ਼ ਕਰਨ ਦੀ ਕੁਛ ਵੱਡੇ ਇਵੈਂਟ ਨੂੰ ਨਾ ਕੋਸ਼ਿਸ਼ ਕਰਦੀਆਂ ਰਹਿੰਦੀਆਂ ਨੇ ਕਿ ਅਸੀਂ ਦਿਖਾਈਏ ਕਿ ਦੇਖੋ ਜੀ ਅਸੀਂ ਕਿੰਨੇ ਧਾਰਮਿਕ ਹਾਂ।
ਬਿਲਕੁਲ। ਬਿਲਕੁਲ।
ਬਾਕੀ ਸਭ ਨੂੰ ਪਤਾ, ਜੇ ਤੁਸੀਂ ਇੰਨੇ ਧਾਰਮਿਕ ਹੁੰਦੇ ਫਿਰ ਤੁਸੀਂ ਬੇਅਦਬੀਆਂ ਦਾ ਕਾਨੂੰਨ ਇੰਨਾ ਟਾਈਮ ਨਾ ਲਮਕਾਉਂਦੇ, ਉਹ ਕਰਦੇ, ਤੁਸੀਂ ਮਤਾ ਪਾ ਕੇ ਪਾਸ ਕਰਦੇ, ਤੁਹਾਡੇ ਕੋਲ ਪੂਰੀ ਮੈਜੋਰਟੀ ਸੀ, ਘੱਟੋ ਘੱਟ ਉਹ ਤਾਂ ਕਰਦੇ ਨਾ।
ਬਿਲਕੁਲ। ਅਨੰਦਪੁਰ ਸਾਹਿਬ ਦੀ ਧਰਤੀ ਤੇ ਕੋਈ ਨਾ ਕੋਈ ਐਲਾਨ ਕਰਕੇ ਜਾਂਦੇ। ਬਿਲਕੁਲ।
ਫਿਰ ਉਹ ਲੱਗਦਾ ਵੀ ਫਿਰ ਜਿਹੜਾ ਤੁਸੀਂ ਵਿਰੋਧੀ ਕਹਿ ਰਹੇ ਨੇ ਜਾਂ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਸਾਹਿਬ ਵੀ ਕਹਿ ਰਹੇ ਨੇ ਕਿ ਬਈ ਤੁਸੀਂ ਇਹ ਵੋਟਾਂ ਦੇ ਲਈ ਕਰ ਰਹੇ ਹੋ, ਫਿਰ ਉਹ ਸਹੀ ਲੱਗਦਾ ਕਿ ਹਾਂ ਯਾਰ ਸਹੀ ਕਹਿੰਦੇ ਆ ਬੰਦੇ।
ਹੂੰ। ਜੀ।
ਸੋ ਇਹਦੇ 'ਚ ਇੱਕ ਹੋਰ ਆਪਾਂ ਗੱਲ ਐਡ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦਾ ਵੀ ਇੱਕ ਬਿਆਨ ਆਇਆ ਸੀਗਾ, ਉਹ ਨਹੀਂ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ।
ਹੂੰ।
ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਸੀ।
ਜੀ।
ਉਹਨਾਂ ਨੇ ਇਹ ਕਿਹਾ ਸੀ ਕਿ ਜਿਨ੍ਹਾਂ ਨੂੰ ਖੁਦ ਹਜੇ ਪੰਥ ਨੇ ਮਾਨਤਾ ਨਹੀਂ ਦਿੱਤੀ, ਉਹ ਸਾਨੂੰ ਸਾਡੇ ਤੇ ਸਵਾਲ ਕਰਦੇ ਨੇ।
ਪਰਵਾਹ ਨਹੀਂ ਕੀਤਾ, ਬਿਲਕੁਲ। ਹੂੰ।
ਹੁਣ ਸਭ ਨੂੰ ਪਤਾ ਕਿ ਜਦੋਂ ਗੜਗੱਜ ਸਾਹਿਬ ਦੀ ਨਿਯੁਕਤੀ ਹੋਈ ਸੀ, ਉਦੋਂ ਨਿਹੰਗ ਜਥੇਬੰਦੀਆਂ ਜਾਂ ਕੁਝ ਸਿੱਖ ਸੰਪਰਦਾਵਾਂ ਨੇ ਸਵਾਲ ਖੜਾ ਕੀਤਾ ਸੀ, ਤੇ ਫਿਰ ਉਹ ਮੂੰਹ ਨੇਰੇ ਉਹ ਦਸਤਾਰਬੰਦੀ ਕਰਨੀ ਪਈ ਰਾਤ ਦੇ ਦੋ ਵਜੇ।
ਹੂੰ। ਦਸਤਾਰ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਉਸ ਤੋਂ ਬਾਅਦ ਜਦੋਂ ਸੈੱਟ ਹੋਇਆ, ਹੁਣ ਅਸੀਂ ਦੇਖਦੇ ਹਾਂ ਕਿ ਅਨੰਦਪੁਰ ਸਾਹਿਬ ਦੇ ਵਿੱਚ ਫੇਰ ਦੁਬਾਰਾ ਸਮਾਗਮ ਹੋਇਆ, ਉੱਥੇ ਸਾਰੀਆਂ ਨਿਹੰਗ ਜਥੇਬੰਦੀਆਂ ਆਈਆਂ, ਉਹਨਾਂ ਨੇ ਦਸਤਾਰਬੰਦੀ ਜਥੇਦਾਰ ਸਾਹਿਬ ਦੀ ਕੀਤੀ, ਉਹ ਤਾਂ ਪ੍ਰਵਾਨਿਤ ਤਾਂ ਹੋ ਗਏ ਨਾ।
ਬਿਲਕੁਲ। ਕੀਤੀ ਹੈ। ਹੂੰ। ਬਿਲਕੁਲ ਬਿਲਕੁਲ।
ਫਿਰ ਉੱਥੇ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਗਲਤ ਸੀ, ਤੇ ਉਸ ਬਿਆਨ ਦੇ ਰਿਐਕਸ਼ਨ ਦੇ ਉੱਤੇ ਜਥੇਦਾਰ ਗੜਗੱਜ ਸਾਹਿਬ ਦੇ ਵੱਲੋਂ ਵੀ ਇੱਕ ਬਿਆਨ ਆਇਆ।
ਜੀ।
ਉਹ ਕਹਿੰਦੇ ਕਿ ਹੁਣ ਜ਼ਮੀਨਾਂ 'ਚ ਟਰਾਲੀਆਂ ਚੋਰੀ ਕਰਕੇ ਦੱਬਣ ਵਾਲੇ ਹੁਣ ਸਾਨੂੰ ਦੱਸਣਗੇ
ਵੀ ਕੌਣ ਜਥੇਦਾਰ ਆ? ਬਿਲਕੁਲ।
ਵੀ ਸਾਡਾ ਅਸੀਂ ਕੀ ਕਰ ਸਕਦੇ ਹਾਂ, ਅਸੀਂ ਕੀ ਸਾਡੇ ਅਧਿਕਾਰ ਨੇ, ਕੀ ਨਹੀਂ ਹੈ।
ਹੂੰ
ਸੋ ਇਹ ਬੰਦ ਹੋਣੀ ਚਾਹੀਦੀ ਹੈ। ਦੇਖੋ, ਮੰਨਿਆ ਕਿ ਇੱਕ ਬਤੌਰ ਉਹ ਹੈ ਇਨਸਾਨ ਹੈ ਜੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ ਤੇ ਆਉਂਦਾ, ਪਰ ਉਹ ਉਦੋਂ ਤੱਕ ਹੀ ਇੱਕ ਆਮ ਇਨਸਾਨ ਆ ਜਦੋਂ ਤੱਕ ਉਹ ਉਸ ਅਹੁਦੇ ਤੇ ਗਿਆ ਨਹੀਂ।
ਬਿਲਕੁਲ। ਗਿਆ ਨਹੀਂ, ਬਿਲਕੁਲ।
ਜਦੋਂ ਉਸ ਅਹੁਦੇ ਤੇ ਆ ਕੇ ਬਹਿ ਗਿਆ ਤਾਂ ਫਿਰ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਫਿਰ ਤੁਹਾਨੂੰ ਸਤਿਕਾਰ ਕਰਨਾ ਪਊਗਾ ਉਸ ਦਾ।
ਹਾਂ ਬਿਲਕੁਲ। ਜਥੇਦਾਰ ਆ, ਬਿਲਕੁਲ, ਕੌਮ ਦਾ ਜਥੇਦਾਰ ਆ।
ਫਿਰ ਫਿਰ ਤੁਸੀਂ ਜੇ ਉਸ ਕੁਰਸੀ ਤੇ ਬੈਠੇ ਕੌਮ ਦੇ ਜਥੇਦਾਰ ਨੂੰ ਵੀ ਤੁਸੀਂ ਇੱਕ ਆਮ ਇਨਸਾਨ ਸਮਝ ਕੇ ਕਮੈਂਟ ਕਰੋਗੇ ਤੇ ਫਿਰ ਵਾਰੀ ਆਊਗੀ ਤੁਹਾਡੀ ਵੀ, ਸਵਾਲ ਤੁਹਾਡੇ ਤੇ ਵੀ ਚੁੱਕੇ ਜਾਣਗੇ।
ਹੂੰ ਹੂੰ ਬਿਲਕੁਲ। ਦੇਣੀਆਂ ਪੈਣਗੀਆਂ।
ਸੋ ਮੈਨੂੰ ਲੱਗਦਾ ਉਹ ਗਲਤ ਸੀ, ਇੱਥੇ ਤੱਕ ਨਹੀਂ ਜਾਣਾ ਚਾਹੀਦਾ।
ਬਿਲਕੁਲ। ਬਹੁਤ ਸ਼ੁਕਰੀਆ ਰਾਓ ਜੀ, ਬਹੁਤ ਮਿਹਰਬਾਨੀ।
ਧੰਨਵਾਦ, ਧੰਨਵਾਦ ਜੀ।